ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੇ ਵੀਰਾਂ ਤੇ ਭੈਣਾਂ ਦਾ, ਸਾਧ ਸੰਗਤ ਜੀ, ਆਪ ਜੀ ਦਾ ਸਵਾਗਤ ਹੈ ਸਾਡੇ ਚੈਨਲ ਤੇ। ਤੇ ਮਹਾਰਾਜ ਕਿਰਪਾ ਕਰਨ ਆਪ ਜੀ ਤੇ, ਆਪ ਜੀ ਨੂੰ ਸਾਰੇ ਕੀਰਤਨ ਦੀ ਦਾਤ ਬਖਸ਼ਣ ਤੇ ਘਰ ਵਿੱਚ, ਹਰ ਘਰ ਵਿੱਚ ਕੀਰਤਨ ਦੀ ਜਿਹੜੀ ਹੈ ਉਹ ਮਹਾਰਾਜ ਕਿਰਪਾ ਕਰਨ, ਸਾਰੇ ਘਰਾਂ ਵਿੱਚ ਕੀਰਤਨ ਹੋਵੇ। ਤੇ ਅੱਜ ਆਪਾਂ ਜਿਹੜਾ ਕਰਨ ਲੱਗੇ ਹਾਂ ਰਾਗ, ਤੇ ਆਪਾਂ ਜਿਹੜਾ ਰਾਗ ਕਰਾਂਗੇ ਭੈਰਵੀ। ਇਹ ਰਾਗ ਜੇ ਤੁਸੀਂ ਕਰ ਲਿਆ ਤਾਂ ਤੁਹਾਨੂੰ ਇਹਦੇ ਨਾਲ ਜਿੰਨੇ ਵੀ ਫਿਲਮੀ ਗਾਣੇ ਨੇ, ਜਿੰਨੇ ਵੀ ਸ਼ਬਦ ਨੇ, ਭਜਨ ਨੇ, ਤਕਰੀਬਨ ਸ਼ਬਦ ਵੀ ਇਹਦੇ ਵਿੱਚ ਬਹੁਤ ਹੀ ਜ਼ਿਆਦਾ, ਮਤਲਬ ਜਿਹੜੇ ਸੰਗੀਤਕਾਰਾਂ ਨੇ ਇਹਨੂੰ ਚੁਣਿਆ, ਇਹਦੇ ਵਿੱਚ ਗਾਏ ਨੇ, ਹਨਾ। ਇੱਕ ਰਾਗ ਕਰ ਲਿਆ ਤਾਂ ਤੁਹਾਨੂੰ ਸਮਝ ਆ ਜਾਏਗੀ। ਤੇ ਇਹਦੇ ਵਿੱਚ ਜਿਹੜੇ ਨੇਗੇ ਬਾਰਾਂ ਦੇ ਬਾਰਾਂ ਸੁਰ ਲੱਗਦੇ ਨੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈ ਇਹਦਾ ਵਿਸਥਾਰ ਕਰਦੇ ਹਾਂ ਭੈਰਵੀ ਦਾ। ਤੇ ਭੈਰਵੀ ਰਾਗ 'ਚ ਸਾਰੇ ਜਿਹੜੇ ਸ਼ੁੱਧ ਸੁਰ ਇਹ 'ਚ ਲੱਗਦੇ ਨੇਗੇ, ਰੇ, ਗਾ, ਮਾ, ਪਾ, ਦਾ, ਜਿਹੜੇ ਇਹ ਸੁਰ ਮਤਲਬ ਕੋਮਲ ਲੱਗਦੇ ਨੇ। ਕੋਮਲ ਸਵਰ ਦੀ ਕੀ ਨਿਸ਼ਾਨੀ ਹੁੰਦੀ ਹੈਗੀ? ਉਹ ਉਹਦੇ ਥੱਲੇ ਇੱਕ ਮਤਲਬ ਔਂਕੜ ਵਾਂਗੂ ਪਾਇਆ ਹੁੰਦਾ, ਡੈਸ਼ ਜਿਹੀ ਪਾਈ ਹੁੰਦੀ ਹੈ ਉਹਦੇ ਥੱਲੇ। ਤੇ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਇਹਦੀ ਭੈਰਵੀ ਰਾਗ ਦਾ, ਠੀਕ ਆ। ਸਭ ਤੋਂ ਪਹਿਲਾਂ ਇਹਦਾ ਜਿਹੜਾ ਰਾਗ, ਇਹਦੇ ਬਾਰੇ ਆਪਾਂ ਜਾਣਕਾਰੀ ਕਰਦੇ ਹਾਂ। ਰਾਗ ਹੈ ਭੈਰਵੀ, ਠੀਕ ਆ ਜੀ। ਤੇ ਥਾਟ ਜਿਹੜਾ ਇਹਦਾ ਉਹ ਵੀ ਭੈਰਵੀ ਆ। ਥਾਟ ਕੀ ਹੁੰਦਾ? ਥਾਟ ਤੋਂ ਮਤਲਬ ਹੁੰਦਾ ਵੀ ਜਿਵੇਂ ਆਪਣੇ ਮਾਤਾ ਪਿਤਾ ਨੇ, ਉਹ ਤੋਂ ਅੱਗੇ ਜਨਮ ਲੈਂਦੇ ਨੇ, ਹਨਾ, ਆਪਣੀ ਕੁੱਲ ਜਨਮ ਲੈਂਦੀ ਹੈਗੀ, ਐਵੇਂ ਕੁੱਲ ਹੁੰਦੀ ਹੈ ਰਾਗਾਂ ਦੀ, ਉਹ ਤੋਂ ਜਨਮ ਲੈਂਦੇ ਨੇ, ਹਨਾ, ਉਹ ਤੋਂ ਅਲੱਗ-ਅਲੱਗ ਥਾਟ ਬਣਦੇ ਨੇ, ਸ਼ਬਦ ਬਣਦੇ ਨੇ ਕਿ ਰੀਤਾਂ ਬਣਦੀਆਂ ਨੇਗੀਆਂ, ਹਨਾ, ਉਹ ਥਾਟ ਕਹਿੰਦੇ ਨੇ ਆਪਾਂ ਉਹਨੂੰ। ਤੇ ਅੱਗੇ ਇਹਦੇ ਵਿੱਚ ਜਿਹੜਾ ਹੈ ਸਵਰ ਇਹਦੇ ਵਿੱਚ ਕਿਹੜੇ ਕਿਹੜੇ ਲੱਗਦੇ ਨੇ? ਇਹਦੇ 'ਚ ਮੱਧਮ, ਸ਼ੁੱਧ, ਹੋਰ ਸਭ ਕੋਮਲ, ਹਨਾ। ਤੇ ਜਿਹੜਾ ਮਾਂ, ਮੱਧਮ ਨੂੰ ਮਾਂ ਕਹਿੰਦੇ ਨੇ, ਮਾਂ ਜਿਹੜਾ ਇਹ 'ਚ ਸ਼ੁੱਧ ਲੱਗਦਾ, ਬਾਕੀ ਕੋਮਲ ਸੁਰ ਲੱਗਦੇ ਨੇ ਸਾਰੇ। ਸਾ ਤੇ ਪਾ ਉਹ ਸਵਰ ਜਿਹੜੇ ਨੇਗੇ ਉਹ ਕਦੇ ਵੀ ਬਦਲਦੇ ਨਹੀਂ ਹੈਗੇ, ਉਹ ਸਾਰਿਆਂ 'ਚ ਹੀ ਲੱਗਦੇ ਨੇ, ਸਾ ਤੇ ਪਾ। ਇਹਨਾਂ ਦਾ ਕੋਈ ਦੋ ਨਹੀਂ, ਨਾ ਸਾ ਦੋ ਨੇ ਨਾ ਪਾ ਦੋ ਨੇ। ਤੇ ਜਿਹੜੇ ਬਾਕੀ ਇਹਦੇ ਵਿੱਚ ਰੇ, ਗਾ ਤੇ ਧਾ ਤੇ ਨੀ ਕੋਮਲ ਸਵਰ ਲੱਗਣਗੇ। ਵਰਜਿਤ ਸਵਰ ਇਹ 'ਚ ਕੋਈ ਨਹੀਂ। ਵਰਜਿਤ ਸਵਰ ਹੁੰਦਾ ਜਿਹਦੇ ਵਿੱਚ ਜਿਹੜਾ ਰਾਗ ਵਿੱਚ ਨਹੀਂ ਲੱਗਦਾ, ਇਹਦੇ ਵਿੱਚ ਕੋਈ ਵਰਜਿਤ ਨਹੀਂ ਹੈਗਾ, ਸਾਰੇ ਲੱਗਦੇ ਨੇ ਤਕਰੀਬਨ ਨਾ। ਵੀ ਜਿਵੇਂ ਕਦੇ ਕਿਸੇ 'ਚ ਮਾਂ ਛੱਡਤਾ, ਕਿਸੇ 'ਚ ਪਾ ਛੱਡਤਾ, ਕਿਸੇ 'ਚ ਦਾ ਛੱਡਤਾ, ਇਹਦੇ 'ਚ ਸਾਰੇ ਸਵਰ ਹੀ ਲੱਗਦੇ ਨੇ, ਸਾਰੇ ਗਾਮਾ ਪਾ ਦਾ ਨੀ ਸਾ। ਤੇ ਅੱਗੇ ਹੈਗਾ ਇਹਦੀ ਜਾਤੀ। ਜਾਤੀ ਹੁੰਦੀ ਹੈ ਸੰਪੂਰਨ। ਸੰਪੂਰਨ ਮਤਲਬ ਜਾਤੀ ਦਾ ਮਤਲਬ ਆਪਾਂ ਲਾ ਸਕਦੇ ਹਾਂ ਵੀ ਇਹਦੇ 'ਚ ਸੁਰ ਕਿਹੜੇ ਲੱਗਦੇ ਨੇ ਸਾਰੇ। ਇਹਦੇ 'ਚ ਸੱਤੇ ਸੁਰ ਲੱਗਦੇ ਨੇ, ਠੀਕ ਹੈ ਨਾ, ਮਤਲਬ ਆਉਂਦੇ ਹੋਏ ਵੀ ਤੇ ਜਾਂਦੇ ਹੋਏ ਵੀ ਸੱਤੇ ਸੁਰ ਜਾਤੀ।
ਤੇ ਸੰਪੂਰਨ ਹੈ ਇਹਦੀ। ਤੇ ਵਾਦੀ ਸਵਰ ਕੀ ਹੁੰਦਾ? ਜਿਹੜਾ ਸਾਰਿਆਂ ਤੋਂ ਵੱਧ ਜਿਹੜਾ ਸੁਰ ਲੱਗਦਾ ਗਾ ਰਾਗ ਵਿੱਚ, ਉਹਨੂੰ ਵਾਦੀ ਸੁਰ ਕਹਿੰਦੇ ਨੇ। ਜਿਵੇਂ ਆਪਣਾ ਇਹਦੇ ਵਿੱਚ ਹੁਣ ਮੱਧਿਅਮ ਆ, ਮੱਧਿਅਮ ਮਤਲਬ ਮਾਂ, ਮਾਂ ਇਹ 'ਚ ਸਭ ਤੋਂ ਵੱਧ ਯੂਜ਼ ਹੁੰਦਾ, ਮਤਲਬ ਮਾਂ ਤੇ ਖੜਾਵ ਜ਼ਿਆਦਾ ਹੁੰਦਾ, ਉਹ ਇਹਦਾ ਮਤਲਬ ਵਾਦੀ ਸੁਰ ਆ। ਜਿਵੇਂ ਆਪਾਂ ਕਿਸੇ ਸਟੇਸ਼ਨ ਨੂੰ ਕਹਿ ਦਈਏ ਹੈ ਨਾ, ਇੱਕ ਸਟੇਸ਼ਨ ਮੇਨ ਹੁੰਦਾ ਹੈਗਾ, ਉਹ 'ਤੇ ਖੜਨਾ ਵੱਧ ਬੰਦਾ ਖੜਦਾ, ਉਹ ਇੱਕ ਇਸ ਤਰ੍ਹਾਂ ਦਾ ਸਟੇਸ਼ਨ ਹੀ ਮੰਨ ਲਈਏ ਆਪਾਂ ਵੀ ਉਹ 'ਤੇ ਖੜਦੇ। ਫਿਰ ਇਹਦੇ 'ਚ ਹੈਗਾ ਸੰਵਾਦੀ। ਸੰਵਾਦੀ ਹੁੰਦਾ ਮਤਲਬ ਉਹ ਤੋਂ ਥੋੜ੍ਹਾ ਜਿਹਾ ਘੱਟ ਸੁਰ ਲੱਗਦਾ ਇਹ 'ਚ ਮਾਂ ਤੇ। ਦੂਜਾ ਹੈਗਾ ਸੜਜ, ਸੜਜ ਮਤਲਬ ਸਾ, ਸਾ ਥੋੜ੍ਹਾ ਜਿਹਾ ਤੋਂ ਘੱਟ ਲੱਗਦੇ ਨੇ, ਠੀਕ ਆ। ਫਿਰ ਹੈਗਾ ਇਹਦਾ ਸਮਾਂ, ਇਹਦਾ ਸਵੇਰ ਦਾ ਪ੍ਰਾਤਕਾਲ ਕਹਿੰਦੇ ਨੇ, ਸਵੇਰ ਦਾ ਸਮਾਂ, ਠੀਕ ਆ ਜੀ। ਤੇ ਇਹ 'ਚ ਆਪਾਂ ਅਵਰੋਹ ਕਰਦੇ ਹਾਂ ਪਹਿਲਾਂ 'ਚ ਸਾ ਸਾ ਰੇ ਗਾ ਮਾ ਪਾ ਦਾ ਨੀ ਸਾ ਸਾ ਨੀ ਦਾ ਪਾ ਮਾ ਗਾ ਰੇ ਸਾ, ਠੀਕ ਆ ਜੀ। ਇਹਦੇ ਵਿੱਚ ਇਹ ਸੁਰ ਲੱਗਦੇ ਨੇ ਤੇ ਇਹਦਾ ਮੁੱਖ ਅੰਗ ਕੀ ਆ? ਮਾ ਗਾ ਮਾ ਗਾ ਸਾ ਰੇ ਸਾ ਦਾ ਨੀ ਸਾ। ਇਹ ਤੋਂ ਜਿਹੜੀ ਮਤਲਬ ਇਹਦੀ ਮਤਲਬ ਪਹਿਚਾਣ ਹੁੰਦੀ ਹੈ ਨਾ, ਮੁੱਖ ਅੰਗ ਕਿਹਨੂੰ ਕਹਿੰਦੇ ਨੇ, ਤੇ ਇਹਦੇ 'ਚ ਇਹ ਤੋਂ ਪਛਾਣ ਹੋ ਜਾਂਦੀ ਹੈ ਰਾਗ ਦੀ। ਜਿਵੇਂ ਆਪਾਂ ਕਿਸੇ ਬੰਦੇ ਦਾ ਕਹਿ ਦਈਏ ਵੀ ਉਹਦੇ ਚਿਹਰੇ ਤੇ ਕੋਈ ਜਾਂ ਉਹਦੀ ਬੋਲੀ ਤੋਂ ਪਤਾ ਲੱਗ ਜਾਂਦਾ ਵੀ ਫਲਾਣਾ ਬੰਦਾ, ਇਹਦੀ ਕਹਿੰਦੇ ਮੁੱਖ ਅੰਗ ਤੋਂ। ਮਾ ਗਾ ਸਾ ਰੇ ਸਾ ਧਾ ਨੀ ਸਾ, ਇਹਦਾ ਮੁੱਖ ਅੰਗ ਹੈ ਇਹਦਾ, ਠੀਕ ਆ ਜੀ। ਤੇ ਇਹ ਤੋਂ ਬਾਅਦ ਇਹਦਾ ਆਪਾਂ ਥੋੜ੍ਹਾ ਜਿਹਾ ਸੁਰ ਵਿਸਥਾਰ ਵੀ ਕਰਦੇ ਹਾਂ ਤਾਂ ਜੋ ਆਪ ਜੀ ਨੂੰ ਪਤਾ ਲੱਗ ਸਕੇ, ਤੇ ਉਹਦੇ ਨਾਲ ਆਪਣਾ ਕੀ ਹੁੰਦਾ, ਤੇ ਇਹ ਉਹਦੇ 'ਚ ਤੁਸੀਂ ਕੋਈ ਅਲਾਪ ਲੈਣਾ ਸ਼ੁਰੂ ਤੋਂ ਪਹਿਲਾਂ ਹੈ ਨਾ, ਅਲਾਪ ਲੈਣਾ ਜਾਂ ਤੁਸੀਂ ਡੰਡੌਤ ਕਰਨੀ ਹੈ, ਇਹ ਜੇ ਤੁਹਾਡਾ ਸੁਰ ਵਿਸਥਾਰ ਕੀਤਾ ਹੋਏਗਾ ਨਾ ਤਾਂ ਤੁਸੀਂ ਉਹ 'ਚ ਡੰਡੌਤ ਵੀ ਕਰ ਸਕਦੇ ਹੋ। ਤੇ ਉਹਦਾ ਸੁਰ ਵਿਸਥਾਰ ਜਿਵੇਂ ਕਰਨਾ ਹੈ ਨਾ, ਗਵੱਈਏ ਕਰਦੇ ਨੇ ਆ ਆ ਆ ਆ ਆ ਆ, ਠੀਕ ਆ। ਇਹ ਜਿਵੇਂ ਆਪਾਂ ਹੁਣ ਕਈ ਗਾਉਣ ਤੋਂ ਪਹਿਲਾਂ ਸਵਰ ਲੈ ਲੈਂਦੇ ਨੇ ਤੇ ਐਵੇਂ ਹੁੰਦਾ। ਹੁਣ ਇਹਦਾ ਆਪਾਂ ਸੁਰ ਵਿਸਤਾਰ ਕਰਦੇ ਹਾਂ ਤੇ ਜਿੱਥੇ ਮਤਲਬ ਕੌਮਾ ਹੁੰਦਾ ਉੱਥੇ ਖੜਨਾ ਆਪਾਂ ਨੇ ਸਭ ਤੋਂ ਪਹਿਲਾਂ। ਸਾ ਰੇ ਸਾ ਸਾ ਰੇ ਨੀ ਨੀ ਸਾ ਸਾ ਰੇ ਗਾ ਮਾ ਮਾ ਗਾ ਰੇ ਸਾ ਨੀ ਸਾ ਧਾ ਨੀ ਸਾ ਸਾ ਰੇ ਗਾ ਮਾ ਗਾ ਮਾ ਪਾ ਸਾ ਰੇ ਗਾ ਮਾ ਪਾ ਧਾ ਪਾ ਪਾ ਧਾ ਨੀ ਸਾ ਨੀ ਦਾ ਪਾ ਗਾ ਮਾ ਦਾ ਨੀ ਸਾ ਗਾ ਮਾ ਦਾ ਨੀ ਸਾ ਰੇ ਨੀ ਸਾ ਸਾ ਨੀ ਦਾ ਪਾ ਪਾ ਧਾ ਪਾ ਮਾ ਗਾ ਰੇ ਸਾ। ਹੁਣ ਤੁਸੀਂ ਇਹ ਤੇ ਜਿਵੇਂ ਕੋਈ ਡੰਡੌਤ ਕਰਨੀ ਆ ਨਾ, ਹੁਣ ਇਹ ਤੇ ਹੀ ਆ ਜੂਗੀ, ਠੀਕ ਹੈ। ਜਿਵੇਂ ਆਪਾਂ ਛੋਟੀ ਜਿਹੀ ਲਾਉਂਦੇ ਹਾਂ, ਡੰਡੌਤ ਬੰਦਨ ਅਨੇਕ ਬਾਰ ਸਰਬ ਕਲਾ ਸਮਰੱਥ। ਇਹ ਸਾਰਾ ਹੁਣ ਸਾਰੇ ਨੀਸਿਆ ਤੇ ਆ ਗਿਆ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਅੱਗੇ ਗਾਮਾ ਦਾਨੀ ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗਰੀਬ ਨਿਵਾਜ। ਇਹ ਤੁਸੀਂ ਡੰਡੌਤ ਜੇ ਕਹੋਗੇ ਤਾਂ ਮੈਂ ਤੁਹਾਨੂੰ ਅਲੱਗ ਤਰ੍ਹਾਂ ਨਾਲ ਕਰਕੇ ਦੇ ਦੂੰ, ਕਿਉਂਕਿ ਸ਼ੁਰੂ ਤੋਂ ਲਾਉਣੀ ਡੰਡੌਤ ਜ਼ਰੂਰੀ ਹੁੰਦੀ ਹੈ। ਤੇ ਹੁਣ ਆਪਾਂ ਸ਼ਬਦ ਕਰਦੇ ਹਾਂ ਇੱਕੋ ਰਾਗ ਤੇ, ਭੈਰਵੀ ਰਾਗ ਤੇ, ਤੇ ਇਹਦੇ 'ਚ ਜਿਹੜੇ ਆਪਣਾ ਸ਼ਬਦ ਕਰਦੇ ਹਾਂ, ਤੇ ਇਹਦੇ ਵਿੱਚ ਫਿਰ ਕਿੰਨੇ ਕੁ ਸ਼ਬਦ ਆਪਾਂ ਚਾਰ ਪੰਜ ਸ਼ਬਦ ਇਹ 'ਚ ਕਰ ਲਾਂਗੇ, ਕਿਉਂਕਿ ਖੁਸ਼ੀ ਤੇ ਸਭ ਤੋਂ ਪਹਿਲਾਂ ਜਿਹੜਾ ਸ਼ਬਦ ਗਾਉਣਾ ਤੁਸੀਂ ਉੱਥੇ ਫਿਰ ਤੁਹਾਨੂੰ ਪਤਾ ਲੱਗ ਜਾਂਦਾ ਵੀ ਹਨਾ, ਆਪਾਂ ਜੇ ਖੁਸ਼ੀ ਤਾਂ ਤਾਂ ਉਹ ਖੁਸ਼ੀ 'ਚ ਵੀ ਪੜ੍ਹ ਸਕਦੇ ਹੋ, ਜੇ ਮਰਗਤ ਤੇ ਉਹ ਫਿਰ ਵੀ ਤੁਸੀਂ ਇਹ ਹੋਰ ਤੇ ਉਹ ਲੱਗ ਸਕਦੀ ਹੈਗੀ। ਤੇ ਜੇ ਤੁਸੀਂ ਹੋਰ ਕੋਈ ਸ਼ਬਦ ਲਾਉਣਾ, ਮਤਲਬ ਕਿਤੇ ਵੀ ਗਾਉਣਾ ਗਾ, ਉਸ ਅਕੋਰਡਿੰਗ ਆਪਣਾ ਪ੍ਰੋਗਰਾਮ ਅਨੁਸਾਰ ਤੁਸੀਂ ਲਾ ਸਕਦੇ ਹੋ, ਹਨਾ। ਜਿਵੇਂ ਗਿਆ ਸਭ ਤੋਂ ਪਹਿਲਾਂ ਆਪਾਂ ਹੁਣ ਹਾਂਜੀ ਤਾ ਤਾ ਧਾ ਦੇ ਆਪਾਂ ਨੇ ਖਾਲੀ ਤੋਂ ਸ਼ੁਰੂ ਕਰਨਾ। ਸਤਿਗੁਰ ਆਪਣੇ ਕੋ ਕੁਰਬਾਨੀ, ਸਤਿਗੁਰ ਆਪਣੇ ਕੋ ਕੁਰਬਾਨੀ, ਆਤਮ ਚੀਨ ਪਰਮ ਰੰਗ ਮਾਣੀ, ਆਤਮ ਚੀਨ ਪਰਮ ਰੰਗ ਮਾਣੀ, ਸਤਿਗੁਰ।
ਆਪਣੇ ਕੋ ਕੁਰਬਾਨੀ, ਗੁਰ ਕੇ ਚਰਨ ਉਪਰ ਮੇਰੇ ਮਾਥੇ, ਤਾਂ ਤੇ ਦੁਖ ਮੇਰੇ ਸਗਲੇ ਲਾਥੇ, ਤਾਂ ਤੇ ਦੁਖ ਮੇਰੇ ਸਗਲੇ ਲਾਥੇ। ਸਤਿਗੁਰ ਆਪਣੇ ਕੋ ਕੁਰਬਾਨੀ, ਚਰਨ ਰੇਨ ਗੁਰ ਕੀ ਮੁਖ ਲਾਗੀ, ਅਹੰ ਬੁੱਧ ਤਿਨ ਸਗਲ ਤਿਆਗੀ। ਗੁਰ ਕਾ ਸ਼ਬਦ ਲਗੋ ਮਨ ਮੀਠਾ, ਪਾਰ ਬ੍ਰਹਮ ਤਾਂ ਤੇ ਵਰਤੋਂ ਕਰ। ਪਾਰ ਬ੍ਰਹਮ ਤਾਂ ਤੇ ਮੋਹਿ ਡੀਠਾ, ਗੁਰ ਸੁਖ ਦਾਤਾ ਗੁਰ ਕਰਤਾਰ ਜੀ ਪ੍ਰਾਣ ਨਾਨਕ ਗੁਰ ਆਧਾਰ। ਸਤਿਗੁਰ ਆਪਣੇ ਕੋ ਕੁਰਬਾਨੀ, ਆਤਮ ਚੀਨ ਪਰਮ ਰੰਗ ਮਾਣੀ। ਹੁਣ ਆਪਾਂ ਇਹਦੀ ਜਿਹੜੀ ਆ ਸਰਗਮ ਕਰਾਂਗੇ, ਠੀਕ ਹੈ ਜੀ। ਸਾ ਗਾ ਪਾ ਮਾ ਰੇ ਸਾ ਧਾ ਨੀ ਸਾ ਸਾ ਰੇ ਸਾ ਮਾ ਗਾ ਰੇ ਸਾ, ਸਾ ਗਾ ਪਾ ਮਾ ਰੇ ਸਾ ਧਾ ਨੀ ਸਾ ਸਾ ਰੇ ਸਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਪਾ ਸਾ ਨੀ ਧਾ ਪਾ ਗਾ ਮਾ ਪਾ ਮਾ ਗਾ ਰੇ ਸਾ। ਇਹ ਤੋਂ ਜੇ ਤੁਹਾਨੂੰ ਤੋਂ ਆ ਗਾਮਾ ਪਾਪਾ ਨਹੀਂ ਹੁੰਦਾ ਤਾਂ ਤੁਸੀਂ ਇੱਥੇ ਕਰ ਲਿਓ, ਠੀਕ ਹੈ ਨਾ? ਇਹ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਦਿਨ ਦਾ ਦਾ ਧਾ ਸਾ ਰੇ ਗਾ ਮਾ ਪਾ ਧਾ ਪਾ ਸਾ ਨੀ ਧਾ ਪਾ ਮਾ ਗਾ ਰੇ ਸਾ, ਠੀਕ ਹੈ? ਤੁਸੀਂ ਮਾ ਗਾ ਰੇ ਸਾ ਵੀ ਕਰ ਸਕਦੇ ਹੋ ਤੇ ਕੋਈ ਉਹ ਨਹੀਂ ਹੈਗੀ, ਠੀਕ ਹੈ ਜੀ।
ਮਾ ਗਾ ਮਾ ਮਾ ਦਾ ਦਾ ਨੀ ਨੀ ਸਾ ਸਾ ਰੇ ਨੀ ਸਾ, ਮਾ ਗਾ ਮਾ ਮਾ ਦਾ ਦਾ ਨੀ ਨੀ ਸਾ ਸਾ ਰੇ ਨੀ ਸਾ, ਸਾ ਰੇ ਸਾ ਨੀ ਧਾ ਨੀ ਦਾ ਪਾ ਗਾ ਮਾ ਪਾ ਮਾ ਗਾ ਮਾ ਪਾ ਮਾ ਗਾ ਰੇ ਸਾ, ਸਾ ਰੇ ਸਾ ਨੀ ਧਾ ਨੀ ਦਾ ਪਾ ਗਾ ਮਾ ਪਾ ਮਾ ਗਾ ਰੇ ਸਾ, ਸਾ ਗਾ ਪਾ ਮਾ ਰੇ ਸਾ ਧਾ ਨੀ ਸਾ ਸਾ ਰੇ ਗਾ ਮਾ ਗਾ ਰੇ ਸਾ। ਠੀਕ ਆ ਜੀ, ਇਹ ਸੀ ਸਰ ਹਾਂਜੀ, ਇਹ ਸੀ ਇਹਦੀ ਸਰਗਮ। ਤੇ ਇਹ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ ਇਸ ਰਾਗ ਦਾ ਜਿਹੜਾ ਹੈ, ਇਸ ਰਾਗ 'ਚ ਹੁਣ ਆਪਾਂ ਹੌਲੀ ਹੌਲੀ ਕਰਦੇ ਹਾਂ ਤਾਂ ਜੋ ਪਤਾ ਇਹ 'ਚ ਕਿਹੜੇ ਕਿਹੜੇ ਆਪਣੇ ਮਤਲਬ ਹੋਰ ਵੀ ਸ਼ਬਦ ਲਾ ਸਕਦੇ ਹਾਂ ਆਪਾਂ। ਪਹਿਲਾਂ ਇਹੀ ਇੱਕ ਸ਼ਬਦ ਕਰੀਏ ਨਾ ਸਾਰਾ, ਤੇ ਇਹਦੇ ਵਿੱਚ ਹੋਰ ਵੀ ਸ਼ਬਦ ਕਿਹੜੇ ਕਿਹੜੇ ਲਾ ਸਕਦੇ ਹਾਂ, ਸੌਖੇ ਸੌਖੇ ਸ਼ਬਦ ਲੱਗ ਜਾਂਦੇ ਨੇ ਇਹ 'ਚ। ਠੀਕ ਆ, ਇਹ ਸਾ ਗਾ ਪਾ ਮਾ ਰੇ ਸਾ ਧਾ ਨੀ ਸਾ ਸਾ ਰੇ ਸਾ ਮਾ ਗਾ ਰੇ ਸਾ। ਠੀਕ ਆ ਜੀ, ਇਹ ਆ ਗਿਆ ਸਾ ਰੇ ਗਾ ਮਾ ਪਾ ਧਾ ਪਾ ਪਾ ਸਾ ਨੀ ਧਾ ਪਾ। ਇੱਥੇ ਗਾਮਾ ਗਾਮਾ ਪਾ ਮਾ ਗਾ ਰੇ ਸਾ, ਗਾਮਾ ਪਾ ਮਾ ਦੀ ਤੁਸੀਂ ਕਰ ਲਓ ਮਾ ਗਾ ਰੇ ਸਾ। ਠੀਕ ਆ ਜੀ, ਉਹ ਨਹੀਂ ਲੱਗਣਾ ਤਾਂ ਔਖਾ ਲੱਗਦਾ। ਤੇ ਫਿਰ ਅੱਗੇ ਅੰਤਰਾ ਮਾ ਗਾ ਮਾ ਗਾ ਮਾ ਮਾ ਧਾ ਧਾ ਨੀ ਨੀ ਸਾ ਸਾ ਰੇ ਨੀ ਸਾ ਸਾ ਰੇ ਸਾ ਨੀ ਧਾ ਨੀ ਦਾ ਪਾ। ਠੀਕ ਆ ਜੀ, ਗਾ ਮਾ ਪਾ ਮਾ, ਉਰੇ ਵੀ ਹੈਗਾ ਗਾ ਮਾ ਪਾ ਮਾ ਗਾ ਰੇ ਸਾ, ਜਿਹੜੇ ਤਾਂ ਤਾਨ ਲਾ ਸਕਦੇ ਨੇ, ਠੀਕ ਆ। ਨਹੀਂ ਗਾ ਰੇ ਸਾ, ਉਹ ਗਾ ਰੇ ਸਾ, ਗਾ ਮਾ ਪਾ ਮਾ ਗਾ ਰੇ ਸਾ, ਗਾ ਰੇ ਸਾ, ਉਹ ਗਾ ਰੇ ਸਾ ਕਰ ਲੈਣ। ਠੀਕ ਆ ਜੀ, ਇਹ ਵੀ ਸੌਖਾ ਕੰਮ ਆ। ਤੇ ਇਹਦੇ ਵਿੱਚ ਹੋਰ ਕਿਹੜੇ ਆਪਣੇ ਸ਼ਬਦ ਲੱਗ ਸਕਦੇ ਨੇ? ਸਾਜਨ ਤੇਰੇ ਚਰਨ ਕੀ ਹੋਏ ਰਾਹ ਸਦ ਦੂਰ। ਠੀਕ ਹੈ ਜੀ, ਆ ਗਿਆ। ਨਾਨਕ ਸ਼ਰਨ ਤੁਹਾਰੀਆ ਵੇਖੋ ਸਦਾ ਹਜੂਰ। ਠੀਕ ਹੈ, ਇਹ ਸ਼ਬਦ ਆ ਗਿਆ ਇੱਕ ਇੱਕ ਸ਼ਬਦ ਆ ਗਿਆ ਇਹਦੇ ਵਿੱਚ ਹੋਰ ਆਪਾਂ ਕਰਦੇ ਹਾਂ ਸ਼ਬਦ ਇਹਦੇ ਵਿੱਚ ਹੋਰ ਆ ਜਾਏਗਾ ਜੇ ਤੁਸੀਂ ਕਰਨਾ ਇਹਦੇ ਵਿੱਚ ਗੁਰੂ ਸਾਹਿਬ ਦੀ ਬਾਣੀ ਚੋਂ ਆ ਜਾਏਗਾ। ਠੀਕ ਆ, ਸਾਚ ਕਹੋ ਸੁਨ ਲੇਹੁ ਸਭੈ ਜਿਨ ਪ੍ਰੇਮ ਕੀਓ, ਜਾਏ ਕਰੋ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਠੀਕ ਹੈ ਜੀ, ਇਹ ਆ ਗਿਆ। ਕਹਾਂ ਪਿਓ ਜੋ ਦੋ ਲੋਚਨ ਮੂੰਦ ਕੇ, ਬੈਠ ਰਹੋ ਬੈਠ ਰਹੋ ਬੈਠ ਬੈਠ ਰਹੋ ਬਕ ਧਿਆਨ ਲਗਾਇਓ, ਬੈਠ ਰਹੋ ਬਕ ਧਿਆਨ ਲਗਾਇਓ। ਠੀਕ ਹੈ ਜੀ, ਇਹ ਆ ਗਿਆ ਜੀ। ਅੰਤਰਾ ਅਗਲਾ ਵੀ ਮੈਂ ਗਾ ਕੇ ਦਿਖਾ ਦੇਣਾ। ਨਾਹਤ ਫਿਰਿਓ ਲਿਏ ਸਾਤ ਸਮੁੰਦਰਨ, ਲੋ ਲੋਕ ਗਇਓ ਪਰ ਲੋਕ ਗਵਾਇਓ। ਠੀਕ ਹੈ, ਇਹ ਆ ਜਾਊਗਾ ਇੱਥੇ। ਅੱਗੇ ਵਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਤਾਇਓ, ਸਾਚ ਕਹੂੰ ਸੁਨ ਲੇਹੁ ਸਭੈ। ਇਹਦਾ ਹੌਲੀ ਹੌਲੀ ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਨਾ ਇਹਦੀ ਸਰਗਮ ਆ ਜਿਹੜੀ ਉਹਦਾ ਵੱਧ ਰਿਆਜ਼ ਕਰਿਓ, ਤਾਂ ਫਿਰ ਤੁਹਾਡੇ ਜਿਹੜੇ ਸ਼ਬਦ ਨੇ ਉਹ ਸੌਖੇ ਜਲਦੀ ਨਿਕਲੇ ਜਾਣਗੇ। ਤੇ ਠੀਕ ਆ ਜੀ। ਤੇ ਇੱਕ ਸ਼ਬਦ ਹੋਰ ਜਿਹੜਾ ਆਪਾਂ ਇੱਥੇ ਕਰ ਸਕਦੇ ਹਾਂ, ਤੇ ਉਹ ਹੈਗਾ ਸ਼ਬਦ ਆਪਣਾ ਸ਼ਬਦ ਹੇ ਰੱਬ ਹੇ ਸੱਸ, ਹੇ ਰੱਬ ਹੇ ਸੱਸ ਹੇ ਕਰੁਣਾ ਨਿਧ, ਮੇਰੀ ਅਭੈ ਬਿਨਤੀ ਸੁਨ ਲੀਜੈ। ਠੀਕ ਹੈ, ਇਹ ਆ ਸਕਦਾ ਇੱਥੇ। ਔਰ ਨ ਮੰਗਤ ਹਉ ਤੁਮ ਤੇ ਕਛ, ਚਾਹਤ ਹੂੰ ਚਿਤ ਮੈਂ ਸੋਈ ਕੀਜੈ। ਇਹ ਇਹ ਆ। ਸੰਤ ਸਹਾਇ ਸਦਾ ਜਗ ਮਾਹੇ, ਕਿਰਪਾ ਕਰ ਕਿਰਪਾ ਕਰ ਸ਼ਾਮ ਇਹ ਵਰ ਦੀਜੈ। ਇਹ ਤੇ ਆ ਵੀ ਆ ਸਕਦਾ, ਠੀਕ ਹੈ ਜੀ ਸ਼ਬਦ। ਤੇ ਕਿਤੇ ਆ ਸਕਦਾ ਗੁਣ ਗੋਬਿੰਦ ਗਾਇਓ ਨਹੀਂ, ਉਹ ਤੁਸੀਂ ਕਿਤੇ ਜੇ ਮਤਲਬ ਆਪਣਾ ਕਈ ਵਾਰ ਮਰਗਤ ਤੇ ਜਾਣਿਆ ਜਾਓ ਤੇ ਆਪਾਂ ਗਾ ਸਕਦੇ ਹਾਂ ਸੌਖਾ। ਸਭ ਤੋਂ ਪਹਿਲਾਂ ਸਟਾਰਟਿੰਗ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਭਜ ਹਰ ਮਨਾ, ਜਹ ਬਿਦ ਜਲ ਕੋ ਮੀਨ। ਠੀਕ ਆ ਜੀ, ਇਹ ਵੀ ਇਹ ਇਹ ਵੀ ਗੁਣ ਗੋਬਿੰਦ ਗਾਇਓ ਨਹੀਂ, ਇਹ ਵੀ ਆ ਸਕਦਾ। ਸੋ ਆਪਣੀ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਤੇ ਤੁਸੀਂ ਜੇ ਕੁਝ ਨਹੀਂ ਸਮਝ ਆਉਂਦਾ ਤਾਂ WhatsApp ਕਰਕੇ ਮੈਨੂੰ ਪੁੱਛ ਲਿਓ, ਠੀਕ ਆ। ਤੇ ਉਹਦੇ ਤੇ ਆਪਾਂ ਹੋ ਸਕਦਾ ਵੀ ਅੱਗੇ ਆਪਾਂ ਹੋਰ ਕਰ ਸਕੀਏ ਤੇ ਵਧੀਆ ਤਰੀਕੇ ਨਾਲ ਹੋਰ ਸਿਖਾ ਸਕੀਏ ਕਿ ਤੇ ਕਿਉਂਕਿ ਆਹਮਣੇ ਸਾਹਮਣੇ ਤਾਂ ਬੰਦਾ ਸਿਖਾ ਦਿੰਦਾ ਨਾ, ਜਦੋਂ ਆਪਾਂ ਆਨਲਾਈਨ ਹੁੰਦੇ ਆ ਜਾਂ ਐਵੇਂ ਹੁੰਦਾ, ਚਲੋ ਕਈ ਚੀਜ਼ਾਂ ਦਾ ਪਤਾ ਨਹੀਂ ਲੱਗਦਾ, ਪਰ ਫਿਰ ਵੀ ਜੇ ਨਹੀਂ ਪਤਾ ਲੱਗਿਆ ਤੁਸੀਂ ਪੁੱਛ ਸਕਦੇ ਹੋ। ਕੋਸ਼ਿਸ਼ ਤਾਂ ਕਰ ਰਹੇ ਹਾਂ। ਬਾਕੀ ਇਹਨੂੰ ਹੌਲੀ ਹੌਲੀ ਜਿਹੜਾ ਗਾ ਆਪਾਂ ਸ਼ਬਦ ਜਿਹੜੇ ਕਰ ਸਕਦੇ ਹਾਂ। ਇਹਦੀ ਪਹਿਲਾਂ ਤੁਸੀਂ ਸਾਰੇ ਨੋਟੇਸ਼ਨ ਪਕਾਇਓ, ਠੀਕ ਆ। ਬਾਕੀ ਇਹ 'ਚ ਤਾਨਾਂ ਲਾਉਣੀਆਂ ਨੇਗੀਆਂ, ਉਹ ਕਿਵੇਂ ਤਾਨਾਂ ਕਰਨੀਆਂ ਨੇ, ਤਾਨਾਂ ਵਗੈਰਾ ਸਾਰੀਆਂ ਜਿਹੜੀਆਂ ਆਉਂਦੀਆਂ ਨੇ ਉਹ ਵੀ ਇਹਦੇ ਵਿੱਚ ਹੀ ਆ ਜਾਂਦੀਆਂ ਨੇ। ਤਾਨਾਂ ਜੇ ਅੱਗੇ ਕਰਨੀਆਂ ਮੈਂ ਉਹ ਵੀ ਜੇ ਤੁਸੀਂ ਕਹੋਗੇ ਤਾਂ ਮੈਨੂੰ ਕਮੈਂਟ ਕਰ ਦਿਓ ਕਿ ਵੀ ਸਾਨੂੰ ਤਾਨਾਂ ਹੋ ਗਈਆਂ। ਇਹਦੇ ਵਿੱਚ ਅਲਾਪ ਜਿਹੜੇ ਆਪਾਂ ਨੇ ਸਵਾਦ ਪਹਿਲਾਂ ਸਰਗਮ ਕੀਤੀ ਹੈ ਨਾ, ਉਹਦੇ ਵਿੱਚ ਹੀ ਤੁਹਾਡਾ ਅਲਾਪ ਆ ਜਾਣਾ। ਹੁਣ ਉਹ ਸਾ ਆਪਾਂ ਨੇ ਪਹਿਲਾਂ ਜਿਹੜੀ ਸਰਗਮ ਕੀਤੀ ਹੈ ਨਾ, ਤੇ ਹੁਣ ਅੱਜ ਮੈਂ ਤੁਹਾਨੂੰ ਕਰਕੇ ਦਿਖਾਉਣਾ। ਉਹਦੇ ਵਿੱਚ ਜੇ ਤੁਸੀਂ ਅਲਾਪ ਕਰਨਾ, ਅਲਾਪ ਵੀ ਤੁਹਾਡਾ ਉਹਦੇ 'ਚ ਹੀ ਆ ਜਾਊਗਾ, ਹਨਾ। ਦਾ ਸਤਿਗੁਰ ਆਪਣੇ ਸਾਰੇ ਸਾ ਸਾਰੇ ਨੀ ਸਾ ਦਾ ਨੀ ਸਾ ਸਾਰੇ ਗਾ ਮਾ ਗਾ ਮਾ ਦਾ ਨੀ ਸਾ। ਸਤਿਗੁਰ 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 ਆਪਣੇ, ਐਵੇਂ ਅਲਾਪ ਵੀ ਹੋ ਸਕਦੇ ਨੇ ਨਾ। ਸਾਰੀ ਸਦਾ ਨੀ ਸਾਰੇ ਨੀ ਸਾ। ਹੁਣ ਇਹ ਤੀ ਆ ਆਰ ਨਾ ਆ ਆ ਸਤਿਗੁਰ ਆਪਣੇ ਕੋ, ਠੀਕ ਹੈ। ਐਵੇਂ ਅਲਾਪ ਤੁਸੀਂ ਜਿਵੇਂ ਤੁਸੀਂ ਕਰੋਗੇ ਨਾ, ਉਹ ਤੁਸੀਂ ਸਰਵ ਵਿਸਤਾਰ ਕਰੋਗੇ, ਉਹਦੇ ਨਾਲ ਤੁਹਾਡੇ ਅਲਾਪ ਵੀ, ਬਸ ਅਲਾਪ 'ਚ ਜਦੋਂ ਆਪਾਂ ਕਰਦੇ ਆ ਤਾਂ ਬਸ ਇਹੀ ਸਰਗਮ ਲੈ ਕੇ ਤੁਸੀਂ ਸਮ ਤੇ ਆਉਣਾ ਹੁੰਦਾ ਤੇ ਖਾਲੀ ਤੇ ਆਉਣਾ ਹੁੰਦਾ ਨਾ, ਬਸ ਪਕੜਨਾ ਹੁੰਦਾ ਉੱਥੇ। ਤੇ ਇਹ ਚੀਜ਼ ਤੁਸੀਂ ਇਹ ਵੀ ਕਰ ਸਕਦੇ ਹੋ। ਜੇ ਤਾਨਾ ਆਪ ਜੀ ਨੂੰ ਹੋਈਆਂ ਤਾਂ ਤੁਹਾਨੂੰ ਤਾਨਾ ਵੀ ਅੱਗੇ ਅਸੀਂ ਮੈਂ ਦੇਖੂੰਗਾ ਅੱਗੇ ਕਰਵਾਵਾਂ। ਤੇ ਪੂਰਾ ਜਿਹੜਾ ਹੈ ਸੁਰ ਵਿਸਤਾਰ ਜਿਹੜੀ ਆਪਾਂ ਨਾਲ ਆਪਾਂ ਰਾਗ ਜਿਹੜਾ ਕਰਿਆ ਕਰਾਂਗੇ। ਇਹ ਰਾਗ ਜੇ ਤੁਸੀਂ ਕਰ ਲੈਂਦੇ ਹੋ ਤਾਂ ਤੁਹਾਡਾ ਕਾਫੀ ਕੁਝ ਤੁਹਾਡਾ ਹੋ ਜਾਂਦਾ ਨਾ, ਇੰਪਰੂਵਮੈਂਟ ਹੁੰਦੀ ਹੈ। ਇਹਦੀਆਂ ਸਾਰੇ ਗਾਮਾਂ ਜਿਹੜੀਆਂ ਸਰਗਮਾਂ ਨੇ ਇਹਦੀਆਂ, ਉਹ ਵੀ ਜਿਵੇਂ ਹੁਣ ਆਪਾਂ ਸਰਗਮ ਲਾ ਤਾਂ ਹੁਣ ਇਹ ਸਾਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਦਾ ਪਾ ਮਾ ਗਾ ਰੇ ਸਾ ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਦਾ ਨੀ ਦਾ ਨੀ ਸਾ ਸਾ ਨੀ ਦਾ ਨੀ ਦਾ ਪਾ ਦਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ ਸਾ ਰੇ ਗਾ ਮਾ ਰੇ ਗਾ ਮਾ ਪਾ ਗਾ ਮਾ ਪਾ ਦਾ ਮਾ ਪਾ ਧਾ ਨੀ ਪਾ ਦਾ ਨੀ ਸਾ। ਐਵੇਂ ਸਰਗਮਾਂ ਵੀ ਤੁਸੀਂ ਰੋਜ਼ ਰਿਆਜ਼ ਕਰਦੇ ਹੋ। ਅੰਮ੍ਰਿਤ ਵੇਲੇ ਉੱਠ ਕੇ ਰਿਆਜ਼ ਕਰੋ ਤਾਂ ਸ਼ਾਮ ਨੂੰ ਕਰੋ ਇਹਦਾ ਰਿਆਜ਼।
ਤੇ ਜਿੰਨਾ ਇਹਦਾ ਰਿਆਜ਼ ਹੋਊਗਾ, ਉਨੇ ਤੁਹਾਡੇ ਗਲੇ 'ਚ ਮਿਠਾਸ ਆਏਗੀ, ਉਨੀ ਤੁਹਾਡੀ ਹਰਕਤ ਤੇ ਵਧੀਆ ਹੋਏਗੀ। ਤੇ ਇਸ ਕਰਕੇ ਇਸ ਰਾਗ ਨੂੰ ਕਰਨਾ, ਮੈਂ ਵੈਸੇ ਹੈਗਾ ਤਾਂ ਨਹੀਂ ਗੁਰਮਤਿ ਸੰਗੀਤ ਦਾ ਰਾਗ ਤਾਂ ਨਹੀਂ ਹੈਗਾ, ਇਹ ਉੱਤਰੀ ਮਤਲਬ ਆਪਣਾ ਹਿੰਦੁਸਤਾਨੀ ਪੱਧਤੀ ਸੰਗੀਤ ਦਾ ਰਾਗ ਆ, ਪਰ ਇਹਦੀ ਤਿਆਰੀ ਜ਼ਰੂਰ ਚਾਹੀਦੀ ਆ, ਕਿਉਂਕਿ ਇਹਦੇ ਵਿੱਚ ਰੀਤਾਂ ਗਾਉਣੇ। ਹੁਣ ਮੇਰੇ ਰਾਮ ਰਾਏ ਸ਼ਬਦ ਹੈ ਇਹਦੇ ਵਿੱਚ, ਆਪਾਂ ਫਿਰ ਹੁਣ ਮੈਂ ਪਹਿਲਾਂ ਕਰਾ ਕੇ ਇਹ 'ਚ ਜਿਹੜੇ ਜਿਹੜੇ ਸ਼ਬਦ ਨੇ ਨਾ ਹੁਣ ਆਪਣੇ ਭੈਰਵੀ ਚੋਂ ਸਾਰੇ ਆਪਾਂ ਸ਼ਬਦ ਕਰਾਂਗੇ। ਮੇਰੇ ਰਾਮ ਰਾਏ ਹਨਾ ਸ਼ਬਦ ਇਹਦੇ ਵਿੱਚ ਕਿੰਨਾ ਪ੍ਰਚਲਿਤ ਆ, ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਹਨਾ, ਤੇ ਉਹ ਸ਼ਬਦ ਹੈਗਾ। ਬਾਕੀ ਆਪਣਾ ਇੱਕ ਸ਼ਬਦ ਹੈਗਾ ਗੁਰਪੂਰੈ ਮੇਰੀ ਰਾਖ ਲਈ, ਔਖੀ ਘੜੀ ਨਾ ਦੇਖਣ ਦੀ, ਭਾਈ ਰਵਿੰਦਰ ਸਿੰਘ ਜੀ। ਉਹ ਸ਼ਬਦ ਨੇ ਬੜੇ ਇਹਨਾਂ 'ਚ ਜਿਹੜੇ ਭੈਰਵੀ ਰਾਗ 'ਚ ਨੇ, ਬਹੁਤ ਜ਼ਿਆਦਾ ਭੈਰਵੀ ਰਾਗ 'ਚ ਸ਼ਬਦ ਨੇ, ਤੇ ਇਹ 'ਚ ਗਜ਼ਲਾਂ ਨੇ, ਇਹਦੇ ਵਿੱਚ ਬਹੁਤ ਜ਼ਿਆਦਾ ਗਾਣੇ ਨੇ। ਤੇ ਚਲੋ ਆਪਾਂ ਗਾਣਿਆਂ ਵੱਲ ਤਾਂ ਨਹੀਂ ਜਾਣਾ, ਪਰ ਮੈਂ ਕਹਿੰਦਾ ਵੀ ਇਹ ਜੇ ਤੁਸੀਂ ਰਾਗ ਤਿਆਰ ਕੀਤਾ ਹੋਊਗਾ, ਤੁਸੀਂ ਸਾਰੇ ਪਾਸੇ ਜਿਹੜੇ ਬੰਦੇ ਸੰਗੀਤਕਾਰ ਨੇ ਉਹ ਇਹਦੀ ਤਿਆਰੀ ਕਰ ਲੈਣ, ਮੈਂ ਕਹਿੰਦਾ ਉਹਨਾਂ ਨੂੰ ਬਹੁਤ ਫਾਇਦਾ ਹੁੰਦਾ ਹਰ ਪਾਸੇ, ਤੇ ਇਹ ਰਾਗ ਕੰਮ ਆਉਂਦਾ। ਸੋ ਇੰਨੀ ਕੁ ਆਪਣਾ ਸੇਵਾ ਪ੍ਰਵਾਨ ਕਰਨੀ ਜੀ, ਇਜਾਜ਼ਤ ਦਿਓ, ਤੇ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸ਼ੇਅਰ ਕਰਿਓ। ਬਾਕੀ ਚੈਨਲ ਆਪਣੇ ਹੇਠਾਂ ਵੀ ਦਿੱਤੇ ਹੋਏ ਨੇ, ਉਹ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ, ਤੇ ਆਪਣਾ ਚੈਨਲ ਜਿਹੜੇ ਸਾਡੇ ਦਿੱਤੇ ਹੋਏ ਨੇ ਉਹ ਵੀ ਸਬਸਕ੍ਰਾਈਬ ਕਰਿਓ। ਬਾਕੀ ਜਿਹੜੀਆਂ ਅਸੀਂ ਸ਼ਾਰਟ ਫਿਲਮਾਂ, ਧਾਰਮਿਕ ਫਿਲਮਾਂ ਉਹ ਵੀ ਕਰਾਂਗੇ, ਤੇ ਉਹ ਵੀ ਸਾਡਾ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆ ਆਪ ਸੰਗਤ ਅੱਗੇ ਬੇਨਤੀ ਕਰ ਸਕਦੇ ਹਾਂ ਨਾ। ਤੇ ਬਾਕੀ ਵੱਧ ਤੋਂ ਵੱਧ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਹਨਾ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਜੇ ਕੁਝ ਪੁੱਛਣਾ ਜਾਂ ਕੋਈ ਚੀਜ਼ ਰਹਿ ਜਾਂਦੀ ਹੈਗੀ, ਨਹੀਂ ਹੁੰਦੀ, ਉਹ ਵੀ ਦੱਸਿਆ ਕਰੋ। ਕਈ ਵੀਰਾਂ ਨੇ, ਦਸ ਭੈਣਾਂ ਨੇ ਕੀਤਾ ਵੀ ਸਾਡੇ ਨੂੰ ਆਹ ਚੀਜ਼ ਦੀ ਲੋੜ ਆ, ਆਪਾਂ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹਰ ਵੀਡੀਓ 'ਚ ਮਤਲਬ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਨਵੀਂ ਚੀਜ਼ ਲੈ ਕੇ ਆਈਏ। ਸੋ ਅੱਗੇ ਫਿਰ ਆਪਾਂ ਇੱਕ ਹੁਣ ਆਪਾਂ ਭੈਰਵੀ ਰਾਗ ਹੀ ਚੱਲੇਗਾ, ਹੁਣ ਆਪਣਾ ਭੈਰਵੀ ਰਾਗ 'ਚ ਜਿਹੜੇ ਸ਼ਬਦ ਚੱਲਣਗੇ, ਸੋ ਆਪ ਜ਼ਰੂਰ ਕਰੋ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।